ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਸਵੇਰੇ ਸਵੇਰੇ ਦਾ ਟਾਈਮ ਅੱਜ ਏਜੰਟ ਨੇ ਦੀਪੂ ਬਾਈ ਨੇ ਸਾਜਰੇ ਹੀ ਸੱਦ ਲਿਆ, ਕਹਿੰਦਾ ਬਾੜੀ ਤੇ ਆਓ। ਮੇਰੀ ਬਾੜੀ ਤੇ ਪਹੁੰਚੇ ਅੱਜ। ਹੁਣ ਤਾਂ ਅੱਗੇ ਤਾਂ ਨਹੀਂ ਦੇਖਿਆ ਤਾਂ ਵੀ ਰੇਟ ਘੱਟ ਦੀ ਗੱਲਬਾਤ ਹੁੰਦੀ ਸੀ ਵੀ ਰੇਟ ਘਟ ਗਿਆ, ਚਾਰ ਸੌ ਰਹਿ ਗਿਆ ਨਾ, ਸਾਢੇ ਤਿੰਨ ਸੌ ਰਹਿ ਗਿਆ। ਹੁਣ ਨਵੀਂ ਉਹ ਜਿਹੜੀ ਇੱਕ ਉਹ ਨਵਾਂ ਹੀ ਕੰਮ ਚੱਲ ਪਿਆ, ਉਹ ਚੱਲ ਪਿਆ ਹੁਣ ਠੇਕੇ ਦਾ ਨਵੀਂ, ਤਾਂ ਹੀ ਸਾਨੂੰ ਸਾਜਰੇ ਨੇ ਬਾੜੀ ਤੇ ਸੱਦਿਆ ਆਪਣੀ ਤੇ। ਬਾਕੀ ਤੁਹਾਨੂੰ ਦਿਖਾਉਂਦੇ ਆ ਰਾਹੁਲ ਦੀ ਬਾੜੀ ਵੀ, ਆਪਣੇ ਬੰਦੇ ਦੀ, ਏਜੰਟ ਦੀ ਵੀ ਠੇਕਾ ਹੀ ਚੱਲ ਪਿਆ ਹੁਣ ਤਾਂ। ਕਹਿੰਦੇ ਵੀ ਬਾਰਾਂ ਤੇਰਾਂ ਵਿੱਘਿਆਂ ਦਾ ਪਲਾਟ ਆ, ਚਾਰ ਹਜ਼ਾਰ ਰੁਪਈਆ ਲੈ ਲਓ ਵੱਢੂਗੇ। ਬਾਈ ਕੋਈ ਮਸ਼ੀਨ ਵਾਲਾ ਚਾਰ ਹਜ਼ਾਰ ਨੂੰ ਕਰ ਗਿਆ, ਬੁੜਤੀ ਵੜਾ ਗਿਆ, ਕਰਨਾ ਕੀ, ਕਿਸੇ ਕੋਈ ਉਂਗਲ ਲਾ ਗਿਆ ਬਸ ਵੀ ਚਾਰ ਹਜ਼ਾਰ ਨੂੰ ਵੱਢੂੰਗਾ ਮੈਂ। ਹੁਣ ਸਾਨੂੰ ਇਹਨੇ ਤਾਂ ਬੁਲਾਇਆ, ਕਹਿੰਦਾ ਵੀ ਚਾਰ ਹਜ਼ਾਰ ਨੂੰ ਦੇਖ ਲਓ ਵੀ ਚਾਰ ਹਜ਼ਾਰ ਬੋਲ ਰਿਹਾ ਕਿਸਾਨ। ਮੈਂ ਕਿਹਾ ਵੀ ਚਾਰ ਹਜ਼ਾਰ ਨੂੰ ਤਾਂ ਬਾਰਾਂ ਵਿੱਘੇ ਯਾਰ, ਤੁਹਾਨੂੰ ਪਤਾ ਚਾਰ ਸੌ ਤੋਂ ਵੀ ਘੱਟ ਥੱਲੇ ਚੱਲ ਗਿਆ ਇਹਦਾ ਕੰਮ। ਮੈਂ ਕਿਹਾ ਮੈਂ ਨਹੀਂ ਵੱਢਦਾ ਯਾਰ। ਬਾਕੀ ਦਿਖਾਉਂਦੇ ਆ ਤੁਹਾਨੂੰ, ਖੇਤ ਵੀ ਦਿਖਾਉਂਦੇ ਆ ਨਾ, ਏਜੰਟ ਤੇ ਹੀ ਪੁੱਛਦੇ ਆ ਆਪਣੇ ਤੇ ਕੀ ਕਹਿੰਦਾ। ਬਹੁਤਾ ਬੁਰਾ ਹਾਲ ਹੋ ਗਿਆ ਵੀਰੇ, ਇਹ ਤਾਂ ਮਰ ਕੇ ਨਾ ਕਹਿੰਦੇ ਡੁੱਬ ਕੇ ਮਰਨੇ ਵਾਲਾ ਕੰਮ ਹੋ ਗਿਆ। ਵੀ ਦੱਸੋ ਬਾਰਾਂ ਵਿੱਘਿਆਂ ਦਸ ਵਿੱਘਿਆਂ ਦਾ ਚਾਰ ਹਜ਼ਾਰ ਨੂੰ, ਦਸ ਵਿੱਘਿਆਂ ਦਾ ਚਾਰ ਸੌ ਨੂੰ ਬਣਦਾ ਚਾਰ ਹਜ਼ਾਰ। ਜੇ ਆਪਾਂ ਪੰਜ ਸੌ ਨੂੰ ਦਸ ਵਿੱਘੇ ਵੱਢਾਂਗੇ ਤਾਂ ਬਾਰਾਂ ਹਜ਼ਾਰ, ਛੇ ਵਿੱਘਿਆਂ ਦਾ ਪੰਜ ਸੌ ਨੂੰ ਛੇ ਹਜ਼ਾਰ ਬਣਦਾ। ਤੁਸੀਂ ਹਿਸਾਬ ਲਾ ਲਓ ਵੀ ਇੰਨੇ ਗਿਰ ਗਏ ਕੰਬਾਈਨਾਂ ਵਾਲੇ ਆਪਣੇ ਵੀਰ ਪੰਜਾਬੀ। ਇੱਕ ਸੱਤਰ ਹਜ਼ਾਰ ਦੀ ਮਸ਼ੀਨ ਲੈ ਕੇ ਬੰਦਾ ਟਰੈਕਟਰ ਮਗਰ ਪਾਈ ਫਿਰਦਾ ਨਾ, ਛੋਟੇ ਟਰੈਕਟਰ ਮਗਰ ਸੱਤਰ ਪਝੱਤਰ ਹਜ਼ਾਰ ਦੀ ਮਸ਼ੀਨ ਲੈ ਕੇ ਹੈ ਨਾ, ਉਹ ਜ਼ਿਮੀਂਦਾਰਾਂ ਦੀ ਕਣਕ ਸਾਫ਼ ਕਰਦਾ। ਉਹ ਇੱਕ ਘੰਟੇ 'ਚ ਤਿੰਨ ਢਾਈ ਤਿੰਨ ਕੁਆਂਟਲ ਕਣਕ ਆ ਨਾ ਸਾਫ਼ ਕਰਕੇ ਦਿੰਦਾ ਜ਼ਿਮੀਂਦਾਰਾਂ ਨੂੰ, ਛੇ ਸੌ ਰੁਪਈਏ ਲੈਂਦਾ ਸੱਤਰ ਅੱਸੀ ਹਜ਼ਾਰ ਦੀ ਮਸ਼ੀਨ ਲੈ ਕੇ ਹੈ ਨਾ। ਇੱਥੇ ਪੱਚੀ ਲੱਖ ਰੁਪਈਆ ਲਾ ਕੇ, ਤੁਸੀਂ ਹਿਸਾਬ ਲਾ ਲਓ, ਪੱਚੀ ਲੱਖ ਰੁਪਈਆ ਲਾ ਕੇ ਚਾਰ ਸੌ ਰੁਪਈਏ ਨੂੰ ਵਿੱਘਾ ਕੱਢ ਕੇ ਦੇ ਰਹੇ ਹਾਂ ਆਪਾਂ, ਨੌ ਦਸ ਕੁਆਂਟਲ ਦਾਣੇ ਕੱਢ ਕੇ ਦੇ ਰਹੇ ਹਾਂ ਚਾਰ ਸੌ 'ਚ। ਇੱਕ ਛੋਟਾ ਜਿਹਾ ਟਰੈਕਟਰ ਹੈ ਨਾ, ਤੁਸੀਂ ਪਿਛਲੀ ਵੀਡੀਓ ਦੇਖ, ਛੋਟਾ ਟਰੈਕਟਰ ਮਸ਼ੀਨ ਕਣਕ ਸਾਫ਼ ਕਰਕੇ ਉਹ ਦਿੰਦਾ ਇੱਕ ਘੰਟੇ 'ਚ ਛੇ ਸੌ ਰੁਪਈਆ। ਇੱਥੇ ਆਪਾਂ ਪੱਚੀ ਲੱਖ ਰੁਪਈਆ ਲਾ ਕੇ ਇੱਕ ਘੰਟੇ ਦੇ ਚਲੋ ਆਪਣੇ ਹੈ ਨਹੀਂ ਵਿੱਘੇ, ਆਪਾਂ ਚਾਰ ਸੌ, ਤਿੰਨ ਸੌ, ਸਾਢੇ ਤਿੰਨ ਸੌ ਨਾ। ਹੁਣ ਤਾਂ ਠੇਕਿਆਂ 'ਤੇ ਆ ਗਈ ਗੱਲ, ਰੇਟ ਦੀ ਵੀ ਛੱਡੋ, ਹੁਣ ਉਹਦਾ ਠੇਕੇ ਹੋਣ ਲੱਗ ਗਏ ਪਲਾਟਾਂ ਦੇ ਵੱਡਿਆਂ ਦੇ ਹੈ ਨਾ, ਵੀ ਪਤਾ ਨਹੀਂ ਮਰੇ ਜਾਣਗੇ ਜੇ ਅਸੀਂ ਵੱਢ ਜਾਂਗੇ ਹੈ ਨਾ। ਇਹ ਤਾਂ ਬਾਈ ਭੁਲੇਖਾ ਕਿਸੇ ਦਾ ਵੀ ਸਾਨੂੰ ਜੇ ਕੋਈ ਮੇਰੀ ਵੀਡੀਓ ਦੇਖਦਾ ਵੀ ਹੈ ਨਾ, ਮੇਰੇ ਲਾਗੇ ਲਾਉਣੇ ਜਿਹੜਾ ਕੰਮ ਕਰਦਾ, ਤਾਂ ਮੇਰਾ ਵੀਰ ਉਹਨੂੰ ਹੱਥ ਬੰਨ੍ਹ ਕੇ ਅਪੀਲ ਆ, ਵੀਰੇ ਕੋਈ ਗੱਲ ਨਹੀਂ ਠੇਕਾ ਨਾ ਕਰ, ਊਂ ਰੇਟ ਘੱਟ ਹੀ ਚਲਾਉਣੀ ਆ ਤਾਂ ਚਲਾ ਲਾ ਹਨਾ, ਦੇਖਾਂਗੇ ਤੂੰ ਕਿੰਨਾ ਕੁ ਏਰੀਆ ਵੱਢਦਾ। ਬਾਕੀ ਦਿਖਾਉਂਦੇ ਆ ਤੁਹਾਨੂੰ ਤਾਂ ਬਾੜੀ ਦੀਪੂ ਦੀ। ਕਿਆ ਹਾਲ ਹੈ?
दूध चो लिया?
दूध निकल दिया।
कितने भैंस है तेरे पास टोटल?
टोटल ग्यारह।
ग्यारह।
हम्म।
कितना दूध हो जाता डेली?
दूध तो हो जाएगा एक कैन पूरा।
है?
हाँ।
कितना?
वो सौ लीटर।
एक क्विंटल।
हाँ।
ठीक है, एक टंकी।
हम्म।
ठीक है। और ये कितना बिकेगा प्लॉट है?
तो कौन से वाला?
जो अपने काटने का ठेका हो रहा है जिसका।
ये तो चौदह बीघा है।
चौदह बीघा?
हाँ।
ले दो बीघे और बात है कि भाई क्या रेट में काट रहा है दूसरी गड्डी वाला?
दूसरी गड्डी वाला तो चार सौ में चलाता है।
चार सौ में?
चार सौ में।
फिर अपने को क्या बोल रहा है जी, अपने पास क्यों आया जी कटवाने वाला?
अब अब तो बोल रहे हैं चार हजार में पूरे खेत कट दो।
चार हजार में चौदह बीघा।
हम्म। हम्म।
तीन सौ में भी बैठेगा, मैं नहीं काटूंगा भाई, दूसरी ਗੱਡੀ बुलवा लो।
<laughs>
ਮੈਂ ਮੈਸਾਂ ਦੇਖੋ ਬਾਈ, ਆਹ ਮੈਸਾਂ ਇਹਨਾਂ ਦੀਆਂ ਨਾ, ਵਧੀਆ ਆਪਣਾ ਕਾਰੋਬਾਰ ਖਿੱਚੀ ਫਿਰਦੇ ਆ। ਦੀਪੂ ਇਹ ਛਿਲਕਾ ਕਾਹੀਂ ਭਜਨ ਚੌਦਾਂ ਵਿੱਘੇ ਚਾਰ ਹਜ਼ਾਰ ਰੁਪਇਆ ਲੈ ਲੋ ਕਹਿੰਦੇ।
ਮੈਂ ਦੇਖ ਕੇ ਆਇਆ ਬਾਈ, ਵਾਧਾ ਬਾਰਾਂ ਵਿੱਘੇ ਚੌਦਾਂ ਵਿੱਘੇ ਹੋਣੇ ਆ, ਚੌਦਾਂ ਪੰਦਰਾਂ ਵਿੱਘੇ ਆ ਇਹ।
ਚਾ ਬਾਰਾਂ ਦੇ ਵੱਧ ਆ ਯਾਰ। ਫੇਰ ਚੌਦਾਂ ਵਿੱਘੇ ਆਏ, ਕਿਆ ਰੇਟ ਨੂੰ ਬੈਠੇ ਚਾਰ ਚਾਰ ਹਜ਼ਾਰ ਨੂੰ?
ਤਿੰਨ ਸੌ ਰੁਪਏ ਨੂੰ ਬਾਈ, ਤਿੰਨ ਸੌ ਦੇ ਵੀ ਥੱਲੇ ਆ ਜਾਣੇ ਨੇ।
ਹਾਂ,
ਜੇ ਤਿੰਨ ਸੌ ਰੁਪਏ ਨੂੰ ਵੱਢਦੇ ਬਿਆਲੀ ਸੌ ਰੁਪਈਆ ਬਣਦਾ।
ਤਿੰਨ ਸੌ ਨੂੰ।
ਹਾਂ, ਤਿੰਨ ਸੌ ਦਾ ਵੀ ਥੱਲੇ ਆਉਂਦਾ ਬਾਈ ਇਹ। ਚਾਰ ਹਜ਼ਾਰ ਦੇ, ਚਾਰ ਹਜ਼ਾਰ ਦੇ ਆ ਉਹ।
ਚੱਲ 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 ਕਰ ਬਾਤ, ਚੱਲ ਆ ਗਏ। ਚੱਲ ਹੈ।
ਚਾਰ ਹਜ਼ਾਰ ਤੁਸੀਂ ਕਹਿੰਦੇ ਦਿੰਦਾ ਦੀ ਪੂਰਾ ਦੱਸ ਰਿਹਾ, ਫਿਰ ਤਾਂ ਘੱਟ ਆਉਣਾ ਯਾਰ।
ਨਹੀਂ ਨਹੀਂ, ਆਪਾਂ ਵੱਢਣਾ ਹੀ ਜਵਾਬ ਦੇ, ਤੂੰ ਆਪੇ ਗੱਲ ਕਰ ਲੈ, ਮੇਰਾ ਤਾਂ ਦਿਲ ਨਹੀਂ ਕਰਦਾ ਉਧਰ ਨੂੰ ਜਾਣ ਨੂੰ।
ਅੱਧੇ ਪੈਸੇ ਘੱਟ ਦਿੰਦਾ ਉਹ, ਰਹਿਣ ਦੇ ਆਪਾਂ ਨੇ ਵੱਢਣੀ ਨਹੀਂ ਹੈ, ਛੱਡ ਦੇ, ਕਿਆ ਫਾਇਦਾ ਤੇਲ ਨਾ ਪੂਰਾ ਹੋਵੇ।
ਹੂੰ, ਨਾ ਨਾ ਵੱਢਣਾ ਹੀ ਨਹੀਂ ਹੈਗਾ। ਹਾਂ, ਨਾ ਨਾ ਵੱਢਣਾ ਨਹੀਂ ਹੈਗਾ, ਛੱਡ ਪਰੇ, ਆਪਾਂ ਨੇ ਨਹੀਂ ਵੱਢਣਾ। ਆਹ ਬਾਈ ਛਿਲਕਾ ਜਿਹੜਾ ਪਾਉਨੇ ਆ, ਇਹ ਸੋਆਬੀਨ ਦਾ ਛਿਲਕਾ ਵਿੱਚ ਨਾ ਛੋਲਿਆਂ ਨਾਲ, ਤੂੜੀ ਵਾਲਾ ਦਾ ਨਾ ਕੋਈ ਕੰਮੇ ਨਹੀਂ ਹੈਗਾ। ਬਹੁਤ ਬਾਈ ਘਾਟਾ ਪੈ ਰਿਹਾ ਆ ਨਾ ਬਾਈ। ਕਈ ਹੁਣ ਮੇਰੇ ਵੀਰ ਪਿਛਲੀ ਮੈਂ ਰੇਟ ਵਾਲੀ ਵੀਡੀਓ ਪਾਈ ਦੀ, ਕਹਿੰਦਾ ਬਾਈ ਤੂੰ ਰੋਂਦਾ ਰਹਿਣਾ ਤੂੰ ਐ। ਬਾਈ ਰੋਂਦੇ ਸੱਚੇ ਆ, ਪੱਚੀ ਪੱਚੀ ਲੱਖ ਲਾ ਕੇ ਸੰਦ ਇੱਕਣਾ ਬਣਾਉਣੇ ਆ ਗਏ ਨਾ, ਤਾਂ ਕੋਈ ਫਾਇਦਾ ਨਹੀਂ ਹੈਗਾ ਵੀ ਰੋਟੀ ਦਾ ਖਰਚਾ ਵੀ ਨਾ ਨਿਕਲੇ। ਬਾਕੀ ਦੇਖਦੇ ਆ ਹੁਣ ਦੀਪੂ ਇਸਕੋ ਪਾ ਉਹ ਦੀਪੂ
ਬਾਰਾਂ ਤੋਂ ਜ਼ਿਆਦਾ ਹੀ ਆ,
ਇਹਦੇ ਪੰਦਰਾਂ ਚੌਦਾਂ ਪੰਦਰਾਂ ਵਿੱਘਿਆਂ ਦਾ ਹੁਣ ਤੁਸੀਂ ਹਿਸਾਬ ਲਾ ਲਓ ਵੀ ਤਿੰਨ ਸੌ ਤੋਂ ਵੀ ਥੱਲੇ ਆ ਗਿਆ ਕੰਮ। ਕੋਈ ਮਸ਼ੀਨ ਵਾਲਾ ਕਰ ਗਿਆ, ਵੱਢ ਵੀ ਹੋ ਜਾਣੇ ਬਾਈ। ਇਹ ਵੀ ਤੁਹਾਨੂੰ ਮੈਂ ਦੱਸਦਾ, ਆਪਾਂ ਨਹੀਂ ਵੱਢਾਂਗੇ ਨਾ, ਕਹੂੰਗੇ ਵੀ ਰੁਕ ਜਾਊਗਾ। ਇਹ ਵੀ ਮੇਰੇ ਮਨ ਦਾ ਭੁਲੇਖਾ, ਇਹ ਵੀ ਅੱਜ ਵੱਢਿਆ ਜਾਊਗਾ ਪਲਾਟ, ਤੁਹਾਨੂੰ ਸ਼ਾਮ ਤੱਕ ਵੱਢਿਆ ਦਿਖਾ ਦਾਂਗੇ। ਜੇ ਅਸੀਂ ਨਹੀਂ ਵੱਢਾਂਗੇ ਤਾਂ ਮਗਰ ਜਿਹੜਾ ਕਹਿ ਕੇ ਗਿਆ ਬਾਈ ਤਿਆਰ ਆ, ਬਾਕੀ ਲੱਗ ਜੂ ਪਤਾ।
ਬਾਰਾਂ ਦੀ
ਯਾਰ ਮੇਰੀ ਬਾਤ ਸੁਣ ਦੀਪੂ, ਪੰਜ ਸੌ ਮੈਂ ਪੰਜ ਸੌ ਚ ਕਟਵਾ ਦੇ, ਨਾਪ ਕੇ ਪੈਸਾ ਲੈਂਗੇ ਜਿਤਨਾ ਵਿੱਘਾ ਹੋਊਗਾ।
ਮਾਪ ਕੇ ਪੈਸਾ ਲੈਂਗੇ ਯਾਰ, ਮਾਪ ਕੇ ਪੈਸਾ ਲੈਂਗੇ ਬਾਈ। ਦੇਖ ਤਾਂ ਲੈ ਕਿੱਡੇ ਭਾਰੀ ਵਿੱਘੇ ਆ,
ਕੱਡਾ ਪਲਾਟ ਆ ਦੇਖ ਤਾਂ ਸਹੀ, ਤਾਂ ਬੜੇ ਪਲਾਟ ਵਾਲੇ ਬਈ ਇੱਕਣਾ ਕਰਦਾ, ਛੋਟੇ ਪਲਾਟ ਵਾਲਾ ਤਾਂ ਕਹਿੰਦਾ ਮੇਰੇ ਟਾਈਮ ਸਿਰ ਮਸ਼ੀਨ ਆ ਜਾਵੇ ਹਨਾ।
ਲੈ ਬਾਰਾਂ ਵਿੱਘੇ, ਚੌਦਾਂ ਪੰਦਰਾਂ ਵਿੱਘੇ ਆ ਇਹ।
ਬਹੁਤ ਬੜਾ ਪਲਾਟ ਆ ਹੈ,
ਮਾਪ ਕੇ ਦੇਖ ਮਾੜਾ ਜਿਹਾ, ਕਿਆ ਫਾਇਦਾ ਮਸ਼ੀਨ ਦਾ।
ਹੈਗੇ ਚੌਦਾਂ ਪੰਦਰਾਂ ਵਿੱਘੇ ਦਾ ਆਰਾਮ ਗੱਲ ਆ, ਐਡਾ ਪਲਾਟ ਆ ਕਿਤੇ। ਚਲੋ ਦੇਖਦਾ ਮੈਂ ਕੀ ਕਹਿੰਦਾ। ਬੰਦੇ ਵਿੱਚ ਇਹੋ ਜਿਹੇ ਪੈ ਗਏ ਆਖੇ ਜੀ ਬਣਾਉਣੀ ਵੀ ਤਾਂ ਉੱਤੇ ਹੀ ਆ ਹਨਾ, ਬਣਾਉਣੀ ਵੀ ਹੋਰ ਤੇ ਨਹੀਂ। ਕੋਈ ਮਸ਼ੀਨ ਵਾਲਾ ਬਾਈ ਲਾ ਗਿਆ ਹੁਣ ਉਂਗਲੀ ਹੈ ਨਾ ਵੀ ਮੈਂ ਚਾਰ ਹਜ਼ਾਰ ਨੂੰ ਵੱਢ ਦਿੰਦਾ। ਵਿੱਘੇ ਨਾਪੇ ਤਾਂ ਬਾਰਾਂ ਵਿੱਘਿਆਂ ਦਾ ਪਲਾਟ ਆ ਜਿਹੜਾ ਬਾਰਾਂ ਵਿੱਘਿਆਂ 'ਚ ਹੋਇਆ। ਇਹ ਪਲਾਟ ਆਪਾਂ ਨੇ ਕਰ ਲਿਆ ਹੁਣ ਇਹ ਛੇ ਹਜ਼ਾਰ 'ਚ।
ਛੇ ਦਾ ਮਤਲਬ ਵੀ ਪੰਜ ਸੌ ਨੂੰ ਕਰ ਲਿਆ ਬਾਈ। ਹੁਣ ਕੀ ਕਰੀਏ, ਬੰਦੇ ਲਿਆਜੀ ਦੇ ਇੱਕ ਦੋ ਤੇ ਫੋਨ ਕਰਾਤਾ ਨਾ, ਉਹ ਜਿਹੜੇ ਬੜੇ ਜ਼ਿਮੀਂਦਾਰ ਆ ਨਾ, ਜਿਹਨਾਂ ਦੇ ਆਪਾਂ ਜ਼ਿਆਦਾ ਵੱਢਦੇ ਆ, ਉਹਨਾਂ ਤੇ ਫੋਨ ਕਰਾਤਾ। ਉਹ ਕਹਿੰਦੇ ਵੀ ਸਰਦਾਰ ਤੂੰ ਇੰਨੀ ਕੁ ਲਿਹਾਜ਼ ਕਰ ਸਾਡੀ ਹੁਣ ਹਨਾ, ਵੀ ਬੰਦਾ ਇਹ ਸ਼ਹਿਰ ਸ਼ੂਰ 'ਚ ਰਹਿੰਦਾ ਕਿਤੇ, ਵੀ ਕਰ ਗੱਲ। ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਛੱਡ ਪਰੇ, ਹੁਣ ਕੀ ਕਰਨਾ ਯਾਰ ਬਾਈ ਹਨਾ। ਮੱਛੀ ਗੰਦ ਪਾਉਣ ਲੱਗ ਗਈਆਂ, ਫਿਰ ਹੁਣ ਸਾਨੂੰ ਵੀ ਤਾਂ ਪਾਉਣਾ ਹੀ ਕਰਨਾ ਹੀ ਪੈਣਾ ਹੈ। ਭਜਨ ਬਾਈ ਠੀਕ ਆ ਪੰਜ ਸੌ ਨੂੰ ਤਾਂ
ਹਾਂਜੀ। ਠੀਕ ਆ ਜੀ, ਠੀਕ ਆ, ਵੜ ਦੋ।
ਹੈਂ।
ਵੜ ਦੋ, ਵੜ ਦੋ।
ਹੋਰ ਅੱਗੇ ਇੱਕ ਜਗ੍ਹਾ ਟੱਕ ਇਕੱਠਾ ਟਾਕਾ, ਮੈਂ ਕਿਹਾ ਵੱਢ ਕੇ ਪਰੇ ਕਰੋ।
ਹਾਂਜੀ ਹਾਂਜੀ।
ਚੱਲੀ ਲਈ ਜਾਵੇ ਮਸ਼ੀਨ।
ਹੋਰ।
ਅੱਜ ਪੁਲੀ ਵੀ ਬਾਰਾਂ ਇੰਚੀ ਪਵਾਤੀ, ਮੈਂ ਕਿਹਾ ਬਾਰਾਂ ਇੰਚੀ ਪਾ ਲਓ ਹੁਣ। ਕਣਕਾਂ ਐਤਕੀ ਬਾਈ ਹੈਗੀਆਂ ਥੋੜ੍ਹੀਆਂ ਜਿਹੀਆਂ ਕਮਜ਼ੋਰ ਜੀਆਂ ਵੀ, ਐ ਆਉਣਾ ਤੋਰਾ ਫੇਰਾ ਰੋਡ ਤੇ ਜ਼ਿਆਦੇ ਆ। ਮੈਂ ਕਿਹਾ ਬਾਰਾਂ ਇੰਚੀ ਪਾ ਕੇ ਨਾ ਵੀ ਤੁਸੀਂ ਖਿੱਚ ਕੇ ਰੱਖੋ ਕੰਮ। ਬੜੀ ਮਾਰ
ਲਓ ਜੀ ਬਾਈ ਜੀ, ਹੋ ਗਈ ਮਸ਼ੀਨ ਤਿਆਰ, ਚੱਲੇ ਆ ਵੱਢਣ। ਹਾਂ ਵੀ ਮੌਲੀ, ਮਾਰ ਸੈਲਫ ਬਾਈ।
ਚੱਲ ਪੰਜ ਬੈਠ ਕੱਢਣੀ ਆ।
ਹਾਂ ਜੀ।
ਉਹ ਬਾਰਾਂ ਇੰਚੀ ਪਾਈ ਆ ਹੁਣ ਤਾਂ ਰੋਡ ਪਰ ਮਸ਼ੀਨ ਛੇਤੀ ਪਹੁੰਚ ਜਾ ਕਰੂਗੀ। ਮਾੜੀ ਸਾਈਡ।
ਪੈਨ ਜਿਹਾ ਪਾਤਾ ਮੂਹਰੇ ਤੇ, ਪੈਨ ਜਿਹਾ
ਹੂੰ ਹਾਂ ਹਾਂ
ਭਰ ਲਾ, ਭਰ ਲਾ। ਮੌਲੀ, ਰੇਲਾ ਰੇਲਾ ਮਾਰੀ ਜਾਈ ਹੁਣ, ਉੱਕਣਾ ਹੀ ਹੈ।
ਨਾ ਨਾ ਲਵਾ ਲਓ ਤਾਂ ਇੱਕ ਊਂ ਯਾਰ ਵਧਾਈ ਆ ਰੋਡ ਪਰ ਜਾਣੇ ਕਰਕੇ।
ਆਹੋ ਵੀ ਤੇ ਛੇਤੀ ਆ ਜਾ ਕਰੂੰਗੀ।
ਹਾਂ, ਜਿਵੇਂ ਫੇਰਾ ਤੋਰਾ ਜ਼ਿਆਦੇ ਆ। ਚੱਲ ਮੋਲੀ ਮਾਰ ਸਰ ਓਏ, ਚੱਲ
ਇੱਕਰਾ ਹਾਂ।
ਚੱਲ ਕਰਦੇ।
ਲਓ ਜੀ ਬਾਈ ਜੀ, ਚੱਲਦੀ ਆ ਮਸ਼ੀਨ ਲੱਗੀ ਹੋਈ ਆ। ਇਸ ਤਰ੍ਹਾਂ ਵੀ ਬਾਈ ਜੀ ਗਰੇ ਕੱਢਣੇ ਪੈ ਜਾਂਦੇ ਆ। ਦੋ ਤਿੰਨ ਢੇਰੀਆਂ ਬਾਈ ਜੀ ਕੱਢਣੇ ਨੂੰ ਇਹ। क्या हाल है भाई साहब?
क्या भाजी बढ़िया।
बढ़िया चल रहा काम?
हाँ, कटाई हो रही है।
हाँ।
हाँ।
और भैया बढ़िया।
अच्छा है, अच्छा चलाता है मस्त।
हाँ, इसके ते तुम्हारी है कटरी, इसके बाद
हाँ, इस कटिंग के बाद हमारा बारा।
बुंगन उठा ले, पाल पाल बुंगन उठा ले।
क्या? हाँ, बुंगल का है।
और भाई इकट्ठा कर दे, इकट्ठा एक जगह डेरी लगा दे, डेरी लगा दे एक जगह। ਚੱਕ ਦੇ, ਚੱਕ ਦੇ, ਉੱਪਰ ਨੂੰ ਚੱਕ ਦੇ। ਲੈ ਪਿੱਛੇ ਪਕੜ ਕੇ ਰੱਖਣਾ ਇਸਕੋ। ਟਾਇਰ ਚੜਾ ਲੈ ਇੱਕ ਵਾਰ ਉੱਪਰ, ਉਰੇ ਲਿਆ ਉੱਪਰ, ਇੱਕ ਵਾਰ ਟਾਇਰ ਨਾਲ ਦੱਬ ਲਾ। ਆਉਣ ਦੇ, ਆਉਣ ਦੇ। ਚੱਕ ਦੇ ਮੌਲੀ, ਚੱਕ ਦੇ, ਖਿੱਚ ਦੇ ਬਾਈ। ਓਏ ਏ ਬਾਈ, ਓਏ ਓਏ ਅੱਛਾ ਬਾਈ ਜੀ, ਮਸਤੀ ਜਾ ਪੂਰੇ ਆਪਣੀ। ਧੂੜਾਂ ਠਾਲੀਆਂ ਪਿਆ ਬਾਈ, ਚੱਲਦੀ ਆ ਬਾਰੋਂ ਬਾਰ। ਕਿਰਪਾਲ ਓਏ, ਯਾਨੀ ਕਿਆ ਹੋ ਗਿਆ ਓਏ? ਲਿਆ ਹੋਇਆ।
ਕਿਆ ਹੋ ਗਿਆ ਮਾਂ? ਤਰਪਾਲ ਫਸ ਗਈ ਦੀ, ਤਰਪਾਲ ਫਸ ਗਈ, ਤਰਪਾਲ ਵਿੱਚੇ ਖਿੱਚ ਲੈ ਜਿਹੜੀਆਂ, ਐ ਦੱਸ ਦੇ ਉਹਨੂੰ ਵੀ ਨਵੀਂ ਬਣਾ ਦੇਣੀ ਇਹ ਹੈਂ।
ਇਹਨਾਂ ਨੇ ਕਹਿਣਾ ਲੁਧਿਆਣਿਓਂ ਆਈ ਆ ਨਵੀਂ ਬਣ ਕੇ।
ਹਾਂ, ਇੱਕ ਨਾ ਲੋਟ ਨਹੀਂ ਪਿੱਛੇ ਮਾਲ ਕਰਦਾ ਨਾ ਮੈਂ, ਪਿੱਛੇ ਸਾਲਾ ਲੋਟ ਨਹੀਂ ਆਉਂਦਾ ਹੈਗਾ ਨਹੀਂ।
ਇਹ ਇਹ ਖਰਾਬ ਕਰਾਉਂਦੇ ਆ।
ਹਾਂ, ਆਪਣੇ ਆਪ ਹੀ ਇਹ ਤਰਪਾਲਾਂ 'ਤੇ ਕਿਤੇ ਮਾਲ ਨਿਕਲਦਾ, ਮਿੱਟੀ ਅੱਧੀ ਮਿੱਟੀ ਥੱਲੇ ਤੇ ਚੱਕੋ ਜਿਹੜੀ ਇਹ ਹੈਂ। ਟਾਈਮ ਆਇਆ ਨਹੀਂ। ਹਾਂ, ਕਰਦੇ ਕਰਦੇ ਇਕੱਠਾ ਭਈਆ। ਲਓ ਜੀ ਬਾਈ ਜੀ, ਦੋ ਢੇਰੀਆਂ ਗਈਆਂ ਨਿਕਲ, ਰਹਿ ਗਈ ਇੱਕ ਢੇਰੀ, ਇਹ ਵੀ ਨਿਕਲ ਜਾਣੀ, ਇੱਕ ਗਰਾ ਰਹਿ ਗਿਆ ਜੀ। ਉਹਨੂੰ ਕਹਾ ਪਿੱਛੇ ਖਿੱਚੀ ਜਾਈ ਬਾਈ ਆਪਣਾ ਮਾਲ। ਆਹ ਢੇਰ ਬੜਾ ਥੋੜਾ ਜਿਹਾ ਭਰ ਗਿਆ ਟੈਂਕ, ਲੱਗਿਆ ਮੌਲੀ ਟੈਂਕ ਕੱਢਣੀ। ਹਾਂ।
ਤਿੰਨ ਗੇੜੇ ਪੂਰੇ ਖੇਤ ਦੇ ਉੱਪਰ ਨੂੰ ਆ ਗਏ। ਵੀ ਬੱਲੀ ਬਾਈ ਕਣਕ ਦੀ ਵਾਕਈ ਆ, ਪਰ ਕੜੀ ਥੋੜੀ ਜਿਹੀ ਕਾਲੀ ਆ ਬੰਦੇ ਨੇ, ਬਸ ਕਹਿੰਦਾ ਵੱਢ ਦੋ। ਆ ਦੇਖੋ ਜਿਵੇਂ ਹਰੀਆਂ ਬੱਲੀਆਂ ਨਾ ਵਿੱਚ ਹੈਗੀਆਂ ਵਿੱਚ ਬਹੁਤ, ਕਹਿੰਦਾ ਵੀ ਚੱਕ ਦੋ ਸਰਦਾਰ ਜੀ, ਮੌਸਮ ਥੋੜਾ ਖਰਾਬ ਆ। ਬਾਕੀ ਆ ਦੇਖ ਲਓ ਬਾਈ, ਕਰਿਓ ਬੱਲੀ ਚੈੱਕ ਵੀ ਲੋਕਵਨ ਦੀ ਆ ਨਾ ਜਿਹੜੀ ਬ- ਬੱਲੀ ਆ, ਕਿੰਨਾ ਕੁ ਝਾੜ ਹੋਊਗਾ। ਆਪਣੇ ਪੰਜਾਬੀ ਬਾਈ ਤਾਂ ਆਪਾਂ ਨੂੰ ਦੇਖ ਕੇ ਹੀ ਦੱਸ ਦਿੰਦੇ ਹੁੰਦੇ ਆ। ਬਾਕੀ ਮਸ਼ੀਨ ਚੱਲਦੀ ਆ, ਕਹਿੰਦਾ ਮਸ਼ੀਨ ਤੇਜ਼ ਚਲਾਉਂਦਾ ਬੰਦਾ। ਮੈਂ ਕਿਹਾ ਆਰਾਮ ਕਰੇ ਚਲਾ ਯਾਰ, ਕੋਈ ਗੱਲ ਨਹੀਂ, ਇਹਦੇ ਸ਼ੁਰੂਆਤ ਆ ਨਾ। ਬਾਕੀ ਦੋ ਟੈਂਕ ਨਿਕਲ ਗਏ ਇਹਦੇ ਵਿੱਚੋਂ। ਲਾਣ ਤਾਂ ਬਾਈ ਜਮਾਂ ਹੀ ਹਰਾ ਪਿਆ ਜੀ। ਬਾਕੀ ਤੁਹਾਨੂੰ ਮਿਲਾਉਂਦੇ ਆ ਕਿਸਾਨ ਗੈਲ ਵੀ ਜਿਹਦੀ ਫਸਲ ਵੱਢਦੇ ਆ ਹਨਾ। ਇਹਦਾ ਦੇਖੋ ਕਿੰਨਾ ਮਾਲ ਸਾਫ਼ ਨਿਕਲਿਆ ਇਹਦਾ, ਐਨ ਪੂਰਾ ਟੌਪ ਦਾ ਮਾਲ ਨਿਕਲਿਆ ਇਹਦਾ।
काम करेगा, खेती का है।
हाँ बाबा, बढ़िया निकल रहा है।
बढ़िया निकलता है।
कितना हो जाएगा इस बार?
ए,
हो जाएगा साठ सत्तर।
हाँ, पंचावन साठ तो हो जाएगा।
साठ हो जाएगा।
साठ हो जाएगा।
बढ़िया निकाल रही है ਗੱਡੀ माल।
ठीक है, देखो देखो थोड़ा लगा लीला है ना।
नीला तो होगा, नीला तो है, नीले का भी दाना निकाल रही है अपनी ਗੱਡੀ, ऐसे नहीं है कोई। ये देखो नीले का भी दाना पूरा है भाई, है ना, हरे हरा दाना भी ਜਿਹੜਾ है पूरा मशीन ਕੱਢਦੀ ਆ।
निकल जाता है।
हाँ निकल जाता,
सारा निकालता है।
हो जाएगा साठ पैंठ सत्तर के आसपास चल जाएगा ना।
हम्म।
अभी इसने बुग्गी पूरी निकाल भर के निकाली है, यानी कितना माल होगा होगा तीस क्वांटल।
ਹੈਗਾ ਜੀ।
हाँ सारा नहीं घट होगा।
ਹੋ ਜਾਣਾ ਭਾਈ, ਹੋ ਜਾਣਾ।
हाँ
ਮਾਲ ਬਹੁਤ ਨਿੱਗਰ, ਬਹੁਤ ਹੈ ਮਾਲ।
ਮਾਲ ਤਾਂ ਭਾਈ ਬਹੁਤ ਦਾਣਾ ਮੋਟਾ ਬਾਈ,
ਦੇਖੋ ਤਾਂ ਕਿੰਨਾ ਹੈ। ਆਪਣੇ ਪੰਜਾਬ ਦਾ ਗੁੱਲੀ ਡੰਡਾ ਮਾਰ ਲੈਂਦਾ। ਗੁੱਲੀ ਡੰਡਾ ਹੈਗਾ ਇੱਥੇ ਕਿਤੇ?
ਇੱਕ ਵੀ ਦਾਣਾ ਨਹੀਂ ਗੁੱਲੀ ਡੰਡੇ ਦਾ, ਇੱਕ ਵੀ ਦਾਣਾ
ਕੋਈ ਸਪਰੇਆਂ ਨਹੀਂ, ਕੋਈ ਰਿਆਂ ਨਹੀਂ,
ਕੁਛ ਨਹੀਂ ਹੈਗਾ ਬਾਈ, ਇੱਕ ਪਰਸੈਂਟ ਵੀ, ਇੱਕ ਵੀ ਡੱਕਾ ਗੁੱਲੀ ਡੰਡੇ ਦਾ ਨਾ ਜਾਂ ਵਿੱਚ ਕੋਈ ਹੋਰ ਆਈਟਮ ਕੁਛ ਨਹੀਂ ਹੈਗਾ। ਆਪਣੇ ਤਾਂ ਸਪਰੇਹਾਂ ਗੁੱਲੀ ਡੰਡੇ ਵਾਲੀਆਂ ਮਾਰ ਲੈਂਦੇ ਕਹਿੰਦੇ ਆਪਾਂ ਨੂੰ ਤਾਂ ਨਾ।
ਬਸ ਆ ਕੋਈ ਬਾਥੂ ਦਾ ਜਿਹੜਾ ਹੈ, ਉਹ ਵੀ ਇੱਕ ਆ, ਉਹ ਦੇਖੋ ਉੱਤੇ ਹੀ।
ਚੱਲ ਬਾਥੂ ਦਾ ਕੋਈ ਗੱਲ ਨਹੀਂ, ਇਹ ਗੁੱਲੀ ਡੰਡਾ ਨਹੀਂ ਉਰੇ ਹੈਗਾ, ਮੈਂ ਨਹੀਂ ਦੇਖਿਆ ਕਦੇ ਗੁੱਲੀ ਡੰਡਾ ਬਾਈ ਉਰੇ।
ਗੁੱਲੀ ਡੰਡਾ ਹੈ ਨਹੀਂ,
ਉਹ ਆਪਣੇ ਦਵਾਈਆਂ ਨੇ ਮਾਰ ਲਿਆ ਆਪਾਂ ਨੂੰ, ਆਪਾਂ ਨੇ ਧਰਤੀ ਇਹੋ ਜਿਹੀ ਜ਼ਹਿਰੀਲੀ ਕਰ ਲਈ ਦਵਾਈਆਂ ਪਾ ਪਾ ਕੇ ਨਾ।
ਬੀੜਾ ਬਹਿ ਗਿਆ,
ਹਾਂ ਇਹਨਾਂ ਦੇ ਬਾਈ ਦੇਖ ਲਓ, ਇੱਕ ਵੀ ਗੁੱਲੀ ਡੰਡਾ ਜਿਹੜਾ ਤੁਹਾਨੂੰ ਕਿਤੇ ਵੀ ਗੁੱਲੀ ਡੰਡਾ ਦੇਖਣ ਨੂੰ ਨਹੀਂ ਮਿਲੂਗਾ। ਮੈਂ ਕਹਿੰਦਾ ਵੀ ਦੇਖ ਲਾ, ਕਹਿੰਦੇ ਸੱਠ ਕਿਲੋ ਰੇਹ ਪਾਉਂਦੇ ਆ ਪੂਰੀ ਕਣਕ ਵੱਢਣ ਤੱਕ, ਵੀਹ ਕਿਲੋ ਜੋ ਦੂਆ ਪਾਉਂਦੇ ਆ, ਡਾਇਆ ਪਾਉਂਦੇ ਆ ਉਹਦੇ ਨਾਲ ਬਿਜਾਈ ਨਾਲ ਦੋ ਵਾਰ ਕਰਕੇ, ਜਾਂ ਇੱਕ ਵੀਹ ਕੁ ਦਿਨ ਬਾਅਦ ਫੇਰ ਜਾਂ ਕਣਕ ਬੀਜੀ ਵੀਹ ਦਿਨ ਬਾਅਦ ਵੀਹ ਕਿਲੋ, ਉਹਦੇ ਬਾਅਦ ਜਦ ਡੁੰਡੀ ਬੱਲੀ ਨਿਕਲਣ ਲੱਗੀ ਫਿਰ ਵੀਹ ਕਿਲੋ ਯਾਰ ਬਸ।
ਕੋਈ ਰੇ ਸਪਰੇ ਨਹੀਂ। ਲਓ ਤਾਂ ਫੇ ਬਸ
ਸਪਰੇਅ ਕੋਈ ਨਹੀਂ, ਬਿਨਾਂ ਸਪਰੇਅ ਤੋਂ ਹਨਾ। ਇਹ ਇਹ ਤਾਂ ਹੀ ਤਾਂ ਇੱਧਰ ਬਿਮਾਰੀ ਨਹੀਂ ਹੈਗੀ, ਇਹ ਵਧੀਆ। ਆਪਾਂ ਆਪਣੇ ਲੋਕ ਉਧਰ ਕਹਿੰਦੇ ਆ ਔਰਜਿੰਗਨ ਕਣਕ ਆ, ਉਹ ਕਣਕ ਆ ਇਹ।
ਉਹ ਆ ਉਹ
ਹਾਂ ਤਾਂ ਹੀ ਤਾਂ ਮਹਿੰਗੀ ਵਿਕਦੀ ਆ ਉਧਰ ਨਾਲੋਂ ਫਿਰ ਦੋ ਚਾਰ ਸੌ ਰੁਪਈਏ। ਨਾ ਰੰਗ ਦਾ ਹੀ ਫਰਕ ਆ ਬਾਈ, ਆਪਣੇ ਥੋੜੀ ਕਣਕ ਨਾ ਕਾਲੀ ਹੁੰਦੀ ਆ।
ਰੋਟੀ ਦੇਖੋ ਕਿੰਨੀ ਸੋਹਣੀ
ਆਹ ਤੁਸੀਂ ਦੇਖੋ ਵੀ ਰੰਗ ਕਣਕ ਦਾ ਸੋਨੇ ਵਰਗਾ ਪਿਆ, ਤਾਂ ਹੀ ਤਾਂ। इसमें कितनी खाद डाली?
खाद जो एरंडी का आता है ना, एरंडी का, एरंडी और लिम्बोड़ी का खोल चार बैग पचास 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 किलो का चार बैग, और दो सुपर का।
हाँ आर एन डी। हाँ अच्छा, इन्हें सेवा करी हुई है भाई।
सुपर का सुपर होता है ना, उस
हाँ सुपर
ਕਦੇ ਹੀ ਆ,
इसमें सल्फर आता है।
होता, हाँ सल्फर।
ਜੋ ਵੀ ਕਦੇ ਹੀ ਆ।
सल्फर ये, ये इससे बस दूसरा कुछ नहीं, बाकी ऑर्गेनिक में कर सब छिड़काव कर नहीं, ये दूसरा नहीं, ऑर्गेनिक छिड़काव करता हो।
स्प्रे स्प्रे कोई नहीं करी।
वो लीमड़ा है, करल है, आकड़ा है, उसका जो पानी बनाकर छिड़का
हम्म
ਨਿੰਮ ਕਾ।
दे दो। हाँ हाँ, नीम नीम का नीम का आकड़े का
निम का पानी की स्प्रे करी आ।
ਬਾਈ ਨਿੰਮ ਦੇ ਪਾਣੀ ਦੀ ਸਪਰੇਅ ਹੋਈ ਆ।
वो करण का करण का करण करण बोलते हैं, जो फूल आता है ना, शिव जी को चढ़ाते, करण का पीला फूल आता है वो करण।
ਹਾਂ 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 ਹਾਂ, ਗੇਂਦਾ ਗੇਂਦੇ ਨੂੰ ਉਹਦੀ ਸਪਰੇਅ ਕਰੀ ਆ।
हाँ हाँ, उसका स्प्रे करें।
ਵਾਹ ਜੀ ਵਾਹ, ਆਹ ਤਾਂ ਨਵੀਂ ਖੇਤੀ ਸੁਣ ਲਈ ਗਿਆ ਨਹੀਂ ਹੈ।
ਬਹੁਤ ਵਧੀਆ, ਬਹੁਤ ਵਧੀਆ ਕੰਮ ਕਰਦੇ ਆ, ਖੇਤੀਬਾੜੀ ਬਹੁਤ ਵਧੀਆ ਕਰਦੇ ਆ।
ਨਿੰਮ ਦੇ ਪੱਤੇ ਦੀ ਸਪਰੇਅ,
बाकी और रासायनिक दवा नहीं छिटकता,
ਲੈ ਤਾਂ ਕੋਈ ਕਿੱਦਾਂ ਬਿਮਾਰੀ ਲੱਗ ਜਾਏਗਾ।
ਜ਼ਹਿਰ ਨਹੀਂ ਬਣਾ, ਜ਼ਹਿਰ ਨਹੀਂ ਫੈਲਾਤਾ।
जहर नहीं लगा, जहर नहीं।
ਠੀਕ ਹੈ, ਠੀਕ ਹੈ।
ਬਹੁਤ ਵਧੀਆ ਚੀਜ਼ ਹੈ।
ਤਾਂ ਹੀ ਬਾਈ ਝਾੜ ਵੀ ਨਾ ਨਿਕਲਿਆ। ਅੱਸੀ ਮਣ ਕਹਿੰਦੀ, ਵੀਹ ਕਿਲੋ ਦਾ ਮਾਣਾ ਮੰਨ ਲਾ ਕਣਕ ਇਹ ਕਿ ਇਹ।
उन्होंने अस्सी मन निकला था, हमारे मामू का दिखा, मामा मामा हो ना, मामा का लड़के का अस्सी मन एक बीघे का, सोल
ਹਾਂ ਹਾਂ,
हाँ जी वाह,
गोठे का, सोल गोठे का।
ਇੱਕ ਵਿੱਘੇ ਦਾ ਅੱਸੀ ਮਣ।
हाँ, अस्सी मन ये ये गाँव
ਲੋਕਮਨ ਹੈ, ਲੋਕਮਨ ਹੈ।
लोग
ਬਾਕੀ ਵੱਢਿਆ ਗਿਆ ਖੇਤ ਰਹਿ ਗਿਆ ਥੋੜਾ ਜਿਹਾ। ਬਾਕੀ ਦੇਖ ਲਓ ਬਾਈ, ਹੈ ਨਾ ਇਹਦੀ ਗੱਲ ਤਾਂ ਜਿਹੜੀ
बस इत, आ, ए, आ, आ, इतने एरिया में ऐसा गाँव कहाँ है नहीं,
ਹੈ ਨਹੀਂ, ਹੈ ਨਹੀਂ। ਸਹੀ ਸਹੀ ਬਾਤ ਹੈ, ਸਹੀ ਬਾਤ ਹੈ।
बहुत बढ़िया है, बहुत बढ़िया,
नहीं नहीं, तो मैं देखा
ਚੈਲੰਜ ਆ ਗਿਆ। ਨਹੀਂ,
बहुत सेवा की है,
नहीं,
ਇਹ ਸਹੀ ਸਹੀ ਗੱਲ ਹੈ ਵੀ ਇਹ
बहुत सेवा की है।
नहीं देखा।
ਵੀ ਇਹੋ ਜਿਹਾ ਕਣਕ ਕਿਤੇ ਹੋਰ ਨਹੀਂ ਬਾਈ। ਇਹਦਾ ਕਹਿਣ ਦਾ ਮਤਲਬ ਵੀ ਹਾਂ ਗੇਹੂੰ ਵੀ ਇਹੋ ਜਿਹਾ ਕਿਤੇ ਹੋਰ ਨਹੀਂ
है नहीं, है नहीं, है नहीं है।
दो डेढ़ से दो दो दस चालीस मन निकलता है, चालीस मन।
ਹੈਗਾ। ਹੂੰ
अब ये चालीस मन निकला,
ऐसा है पंजाब में ऐसा है।
ऐसा है।
हाँ
ऐसे गेहूं होता हमारे भी। नहीं बढ़िया भाई, ਆਹੀ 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 ਚੀਜ਼ ਹੁੰਦੀ।
तुम्हारे वहाँ बासमती बासमती बोते हो?
हाँ, बासमती लगाते हैं पंजाब में।
बासमती गाँव, बासमती ये बहुत ज़्यादा होता है बासमती
हाँ, ग्यारह हम्म
लगाते हैं।
लगा यहाँ नहीं बीज मिलता
अच्छा जी,
ਲਿਆ ਦੇਂਗੇ ਵੀ ਤੇਰੇ ਕੋ ਅਗਲੀ ਵਾਰ ਲਿਆ ਦੇਂਗੇ।
बासमती वाले भी।
बीज ले देंगे।
ਬਾਕੀ ਹੈ ਨਾ ਦੱਸਿਆ ਜਿਵੇਂ ਇਹਨੇ ਵੀ ਜਿਹੜੀ ਚੀਜ਼ ਦੀ ਸਪਰੇਅ ਆ ਬਾਈ, ਨਿੰਮ ਦੀ ਸਪਰੇਅ ਕਰੀ ਆ ਹਨਾ, ਗੇਂਦੇ ਦੇ ਫੁੱਲਾਂ ਦੀ ਆ। ਨਵੀਂਓ ਦੇਖ ਲਓ ਸਪਰੇਅ ਤੁਸੀਂ ਆ ਗਈ। ਬਾਕੀ ਕਣਕ ਦਾ ਝਾੜ ਬਾਈ ਦੱਸਦਾ ਸੱਤ ਵਿੱਘਿਆਂ ਵੱਲੋਂ ਦੋ ਟੈਂਕ ਤਿੰਨ ਗੇੜੇ ਆਏ ਆ, ਉਹ ਸਾਈਡ ਪਰ ਤੇ ਮੋਲੀ ਵੱਢ ਲਿਆ, ਤੀਆ ਟੈਂਕ ਭਰਨੇ ਵਾਲਾ, ਦੋ ਟੈਂਕ ਨਿਕਲਿਆ। ਹੁਣ ਤੁਸੀਂ ਹਿਸਾਬ ਲਾ ਲਿਓ ਢਾਈ ਕਨਾਲਾਂ ਦਾ ਵਿੱਘਾ ਹੈ ਨਾ, ਕੀ ਝਾੜ ਨਿਕਲਿਆ ਹੋਊਗਾ। ਅੱਜ ਉਧਰ ਕੱਢ ਕੇ ਨਾ ਉਹੀ ਰਾਹ ਤੇ ਫੇਰ ਆ ਗਏ ਜਿਹੜਾ ਸਵੇਰੇ ਖੇਤ ਦੇਖ ਕੇ ਗਏ ਆ ਨਾ, ਜਿਹੜਾ ਕਹਿੰਦੇ ਵੀ ਠੇਕਾ ਕਰਦਾ ਬੰਦਾ ਦੂਈ ਮਸ਼ੀਨ, ਉਹ ਖੇਤ ਨੂੰ ਬਾਈ ਇਹੋ ਜੇ ਰਾਹਾਂ ਨੂੰ ਮਸ਼ੀਨ ਆਉਂਦੀ ਆ ਨਾ। ਇੱਕ ਤਾਂ ਆਪਾਂ ਰੇਟ ਘੱਟ ਕਰ ਬਹਿੰਦੇ ਆ, ਇੱਕ ਉੱਪਰ ਤੇ ਜਾ ਕੇ ਰਾਹ ਵੀ ਪੂਰੇ ਪੂਰੇ ਨੇ, ਰਸਤੇ ਨੂੰ ਟਰੈਕਟਰ ਨਹੀਂ ਕੋਈ ਲੈ ਕੇ ਜਾਂਦਾ। ਜਿਹੜੇ ਰਾਹ ਨੂੰ ਪੰਜਾਬ ਦੇ ਸ਼ੇਰ ਮਸ਼ੀਨਾਂ ਵਾੜ ਲੈਂਦੇ ਆ ਹਨਾ। ਕੀ ਕਰੀਏ ਬਾਈ, ਹੁਣ ਕਰਨਾ ਪੈਂਦਾ ਕੰਮ ਤਾਂ ਤੁਹਾਨੂੰ ਪਤਾ ਵੀ। ਬਾਬਾ ਇਹ रास्ता क्यों नहीं खोलते तुम लोग? रास्ता ये थोड़ा खुला क्यों नहीं करते?
क्या खुला करेगा?
हैं?
कौन खुला करेगा?
<laughs> सही बात है।
कौन करेगा? खाओ कहो कहो खाओ कहो करे।
हैं? ਨਾ ਸਹੀ ਬਾਤ ਹੈ। ਉਹ ਕਹਿੰਦਾ ਵੀ ਲੜਾਈ ਕਰਦੇ ਆ ਹਨਾ, ਖੁੱਲਾ ਖੁੱਲੇ ਦਾ ਨਾਂ ਲੈਂਦੇ ਆ, ਲੜਾਈ ਕਰਨ ਲੱਗ ਜਾਂਦੇ ਆ। ਇਹਦਾ ਬਾਈ ਦਰਖਤ ਵੱਢੇ ਤੇ ਵੀ ਕਈ ਬੰਦੇ ਨਾ ਵਿੱਚ ਦਰਖਤ ਮਾੜੀ ਟਾਹਣੀ ਵੱਢਤੀ, ਉਹ ਵੀ ਲਫੜਾ ਕਰਨ ਲੱਗ ਜਾਂਦੇ ਆ ਵੀ ਤੁਸੀਂ ਟਾਹਣੀ ਕਾਹਤੇ ਵੱਢੀ ਆ। ਬਾਕੀ ਦੇਖੋ ਤੁਸੀਂ ਹਾਲਾਤ ਹਨਾ।
ਰਾਹ ਵੈਸੇ ਠੀਕ ਆ, ਪੱਧਰੇ ਰਾਹ, ਪੱਥਰ ਨਹੀਂ ਕੋਈ, ਬਸ ਆ ਇਹ ਵੀ ਚੜਾਈ ਨਹੀਂ ਹੈਗੀ, ਇੱਕ ਟਾਇਰ ਉੱਤੇ ਹੀ ਆਉਂਦਾ। ਹੁਣ ਸਿੱਧੀ ਹੋਈ ਆ ਮਸ਼ੀਨ, ਨਹੀਂ ਐ ਪਿੱਛੇ ਤੇ ਤਾਂ ਜਿਵੇਂ ਇੱਕ ਟਾਇਰ ਉੱਤੇ ਹੀ ਆਉਂਦਾ ਪਹਾੜੀ ਜੀ ਦੇ। ਉਹ ਸਾਹਮਣੇ ਵੱਢਣੀ ਆ ਕਣਕ, ਜਿੱਥੇ ਟਰੈਕਟਰ ਖੜਾ ਜੌਂਡੀਅਰ ਰੌਲ ਦਾ ਥ੍ਰੈਸ਼ਰ ਖੜਾ, ਉੱਥੇ ਵੱਢਣੀ ਆ। ਸੁਬਾਹ ਵਾਲੇ ਖੇਤ ਚ ਲਾਤੀ ਮਸ਼ੀਨ, ਜਿਹਦਾ ਸਵੇਰੇ ਅੱਜ ਤੜਕੇ ਹੀ ਹਨਾ ਆਉਂਦੀ ਸਾਰੇ ਇੱਥੇ ਪਹੁੰਚੇ ਤੇ ਜਿਹਦਾ ਰੌਲਾ ਤਾ ਉਹਦੇ ਵਿੱਚ ਲਾਈ ਆ। ਬਾਕੀ ਤੁਸੀਂ ਦੇਖਿਆ ਹੀ ਆ ਨਾ ਬਾਈ, ਕਮੈਨ ਵਾਲੇ ਦੇਖੋ ਕਿੰਨੀ ਕੰਡੀਸ਼ਨ ਕੰਮ ਦੀ ਖਰਾਬ ਹੁੰਦੀ ਜਾਂਦੀ ਹੈ। ਜੇ ਮੈਨੂੰ ਬਹੁਤ ਫੋਨ ਆਉਂਦੇ ਬਾਈ ਮਸ਼ੀਨ ਦਾ ਕੰਮ ਕਿੱਦਾਂ, ਨਵੀਂ ਲੈ ਲਈਏ, ਆਹ ਹਾਲ ਆ ਵੀਰੇ। ਮੈਂ ਤਾਂ ਹੀ ਵੀਡੀਓ ਦਿਖਾਉਣਾ ਨਾ, ਮੇਰਾ ਵੀਰ ਕੋਈ ਨਵਾਂ ਨਾ ਫਸੇ ਤਾਂ ਬਹੁਤ ਵਧੀਆ ਗੱਲ ਹੈ। ਇਹਦੇ ਨਾਲ ਤਾਂ ਬਾਈ ਸਪੇਅਰ ਪਾਰਟ ਦੁਕਾਨ ਕਰ ਲਿਓ, ਐਂ ਤਾਂ ਪਿਆ ਖਰਾ ਤਾਂ ਹੈਗਾ, ਜਿੰਨੇ ਦਾ ਆਪਾਂ ਲਿਆਏ ਆ ਐਂ ਤਾਂ ਹੈਗਾ ਵੀ ਉਨੇ ਦੇ ਵਿਕ ਜੂ, ਐਂ ਤਾਂ ਨਹੀਂ ਹੈਗਾ ਵੀ ਡੀਜ਼ਲ ਪਾ ਕੇ ਪਤਾ ਨਹੀਂ ਡੀਜ਼ਲ ਦੇ ਵੀ ਆਉਣੇ ਆ ਜੇਬ 'ਚ, ਪਤਾ ਨਹੀਂ ਆਉਣੇ। ਇਹ ਚੀਜ਼ਾਂ ਦਾ ਮੇਰਾ ਵੀਰ ਨਵੇਂ ਬੰਦਿਆਂ ਨੂੰ ਵੀ ਗਾਂ ਗਾਂ ਜਿਹੜੇ ਆਧਾਰ ਕਾਰਡ ਵਾਲੀਆਂ ਮਸ਼ੀਨਾਂ ਆਈਆਂ ਨਾ ਬਾਈ, ਇਹਨਾਂ ਨੇ ਥੋੜ੍ਹਾ ਜਿਹਾ ਜ਼ਿਆਦਾ ਗੰਦ ਪਾਇਆ ਵੀ ਮੈਂ ਕਹਿੰਦਾ ਪੁੱਛੋ ਨਾ ਕੁਛ। ਅੱਗੇ ਤਾਂ ਚਲੋ ਮੰਨਿਆ ਪਿਛਲੇ ਭਾਅ ਦੋ ਚਾਰ ਦਿਨ ਪਹਿਲਾਂ ਤਾਂ ਵੀਡੀਓ ਪਾਈ ਸੀ ਵੀ ਚਾਰ ਸੌ ਹੋ ਗਿਆ ਹਨਾ, ਪਰ ਅੱਜ ਤਾਂ ਸਿਰੇ ਹੀ ਲੱਗ ਗਈ ਗੇਮ। ਬਾਕੀ ਉਹੀ ਪਲਾਂਟ ਚੱਲੀ ਜਾਂਦੇ, ਆਪਾਂ ਤਾਂ ਬਾਈ ਪੰਜ ਸੌ 'ਤੇ ਆਏ ਆ ਹਨਾ। ਮੈਂ ਕਿਹਾ ਵੀ ਨਹੀਂ ਚਲੋ ਬੰਦੇ ਵਿੱਚ ਸਿਆਣੇ ਪੈ ਗਏ, ਉਹਨਾਂ ਕਰਕੇ ਥੋੜ੍ਹਾ ਝੁਕਣਾ ਪੈ ਗਿਆ। ਏਜੰਟ ਕਹਿੰਦਾ ਵੀ ਮੇਰੇ ਵੀ ਬਾੜੀ ਕੋਲ ਹਨਾ, ਮੇਰੇ ਬਾੜੀ ਕੋਲ ਜਮੀ ਆਪਣੀ ਬਾੜੀ ਦੇ ਲਾਗੇ, ਚਲੋ ਆਪਾਂ ਕੰਮ ਕੁੰਮ ਵੀ ਲੈਂਦੇ ਆ ਇਹ ਤੇ। ਮੈਂ ਕਿਹਾ ਚੱਲ ਹੁਣ ਤੇਰੀ ਵੀ ਲਿਹਾਜ਼ ਕਰਨੀ ਪੈਣੀ ਆ ਭਾਈ, ਤੇਰੇ ਕੋਲ ਮਸ਼ੀਨ ਚੱਲਦੀ ਆ। ਬਾਕੀ ਦੱਸਿਓ ਬਾਈ, ਐਮਪੀ 'ਚ ਵੀ ਕਹਿੰਦੇ ਬੁਰਾ ਹੀ ਹਾਲ ਆ। ਅੱਜ ਮੈਨੂੰ ਕੱਲ੍ਹ ਮੈਨੂੰ ਫੋਨ ਆਇਆ ਉੱਥੇ ਦੇ ਇੱਕ, ਕਹਿੰਦਾ ਬਾਈ ਯਾਰ ਮੈਂ ਬਾਈ ਤੇਈ ਵਿੱਘਿਆਂ ਦੀ ਵੱਢਣਾ ਦਾ ਪਲਾਟ, ਕਹਿੰਦਾ ਮੇਤੇ ਉੱਪਰ ਨੂੰ ਆ ਕੇ ਕੋਈ ਪੰਦਰਾਂ 'ਚ ਵੱਢ ਗਿਆ। ਬਈ ਕੀ ਹੋਊਗਾ ਅੱਗੇ ਅੱਗੇ? ਹਜੇ ਤਾਂ ਚਲੋ ਬਚਾਓ ਆ ਹਨਾ ਕੁਛ, ਅੱਗੇ ਕੀ ਹੋਊਗਾ ਜਾ ਕੇ? ਹੁਣ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ। ਮੈਂ ਤਾਂ ਅੱਜ ਵੀਡੀਓ ਸਿਰਫ ਇੰਨੀ ਕੁ ਕਰੂੰਗਾ, ਉਹਤੇ ਬਾਅਦ ਤੁਹਾਨੂੰ ਪਤਾ ਹੀ ਆ ਨਾ ਵੀ ਚੰਗੀਆਂ ਗੱਲਾਂ ਨਹੀਂ ਹੈਗੀਆਂ ਵੀਰੇ ਇਹ। ਰੇਟ ਮਾੜਾ ਜਿਹਾ ਖਿੱਚ ਕੇ ਰੱਖੋ ਹਨਾ। ਆਪਾਂ ਚੌਦਾਂ ਪੰਦਰਾਂ ਸੌ ਕਿਲੋਮੀਟਰ ਆ ਕੇ ਜੇ ਆਪਾਂ ਕੁਛ ਲੈ ਕੇ ਹੀ ਨਾ ਗਏ, ਫਿਰ ਕੰਮ ਕਰੇ ਦਾ ਕੋਈ ਫਾਇਦਾ ਨਹੀਂ ਹੈਗਾ। ਚਲੋ ਅਸੀਂ ਤਾਂ ਬਾਈ ਭੱਜ ਨੱਠ ਕਰ ਲਾਂਗੇ ਹਨਾ, ਇੱਧਰ ਨਹੀਂ ਉੱਧਰ ਸਹੀ, ਵੀ ਕਿਤੇ ਨਾ ਕਿਤੇ ਪੈਰ ਲਾ ਲਾਂਗੇ, ਪਰ ਭਲਾ ਹੋਵੇ ਉਹਨਾਂ ਦਾ ਨਾ ਜਿਹੜੇ ਮੇਰੀਆਂ ਜੜ੍ਹਾਂ ਵੱਢਦੇ ਫਿਰਦੇ, ਮੇਰੀ ਵੀਡੀਓ ਦੇਖ ਕੇ ਮੇਰੀਆਂ ਜੜ੍ਹਾਂ ਵੱਢਣ ਲੱਗ ਗਏ ਉਰੇ ਆ ਕੇ ਵੀ ਇਹਨੂੰ ਭਜਾ ਦਈਏ। ਐਂ ਨਹੀਂ ਭੱਜਦਾ ਬਾਈ, ਇੰਨਾ ਸੌਖਾ ਨਹੀਂ ਭਜਾਉਣਾ ਇਹ। ਜੇ ਇੱਕਣਾ ਭੱਜਣ ਵਾਲਾ ਹੁੰਦਾ ਨਾ ਤਾਂ ਪਿਛਲੇ ਸਾਲ ਵੀ ਭੱਜ ਜਾਂਦਾ ਹਨਾ, ਬਥੇਰਾ ਜ਼ੋਰ ਲਾਇਆ ਪਿਛਲੇ ਸਾਲ ਵੀ, ਐਂ ਨਹੀਂ ਭੱਜਦਾ ਹੈਗਾ ਇਹ। ਜਿਹੜੇ ਵਿੱਚ ਸੋਚਦੇ ਆ ਨਾ ਬਾਈ ਉਹਨੀ ਭੱਜ ਜੂਗਾ ਨਿੰਦਰ, ਅਸੀਂ ਘੱਟ ਰੇਟ ਕੱਢ ਦਾਂਗੇ ਬਾਈ, ਚਾਹੇ ਡੀਜ਼ਲ ਪਰ ਨਾ ਵੱਢਣੀ ਪੈ ਜਾਵੇ, ਐ ਨਹੀਂ ਭੱਜਦਾ ਹੈਗਾ, ਭੁਲੇਖਾ ਨਾ ਰੱਖਿਓ। ਚਲੋ ਠੀਕ ਆ, ਮਿਲਦੇ ਆ ਜੀ ਹੁਣ ਕਿਸੇ ਅਗਲੀ ਵੀਡੀਓ 'ਚ। ਜੇ ਕਿਸੇ ਮੇਰੇ ਵੀਰ ਨੂੰ ਗੁੱਸਾ ਲੱਗਿਆ ਹੋਵੇ ਤਾਂ ਉਹਦੇ ਵਾਸਤੇ ਸੌਰੀ ਕਹਿੰਦੇ ਆ ਨਾ, ਰੱਬ ਰਾਖਾ। ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ।